ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਧ ਸੰਗਤ ਜੀ, ਜਿਸ ਗੁਰਦੁਆਰਾ ਸਾਹਿਬ ਦੇ ਤੁਹਾਨੂੰ ਅੱਜ ਦਰਸ਼ਨ ਕਰਾਉਣੇ ਆ, ਇਹ ਗੁਰਦੁਆਰਾ ਸਾਹਿਬ ਸਿੰਘ ਸ਼ਹੀਦਾਂ ਜੀ ਦਾ ਗੁਰਦੁਆਰਾ ਹੈ। ਗੁਰਦੁਆਰਾ ਸਾਹਿਬ ਜੀ ਦਾ ਇਤਿਹਾਸ ਬਹੁਤ ਵੱਡਾ ਇਤਿਹਾਸ ਹੈ। ਲਗਭਗ ਸਾਨੂੰ ਦੱਸਿਆ ਗਿਆ ਕਿ ਸੌ ਸਾਲ ਪੁਰਾਣਾ ਇਤਿਹਾਸ ਹੈ। ਇਸ ਸਥਾਨ 'ਤੇ ਦਸਵੀਂ ਅਤੇ ਐਤਵਾਰ ਦਾ ਦਿਹਾੜਾ ਬਹੁਤ ਸ਼ਰਧਾ ਨਾਲ ਮਨਾਇਆ ਜਾਂਦਾ ਹੈ। ਅਤੇ ਵਾਹਿਗੁਰੂ ਜੀ, ਜੋ ਗੁਰਦੁਆਰਾ ਸਾਹਿਬ ਜੀ ਦਾ ਇਤਿਹਾਸ ਦੱਸਿਆ ਜਾਂਦਾ ਹੈ, ਉਹ ਇੱਦਾਂ ਆ, ਅੱਜ ਤੋਂ ਸੌ ਸਾਲ ਪਹਿਲਾਂ ਇੱਥੇ ਇੱਕ ਬੇਰੀ ਹੁੰਦੀ ਸੀ। ਬੇਰੀ ਦੇ ਥੱਲੇ ਇੱਕ ਸਮਾਧ ਹੁੰਦੀ ਸੀ ਅਤੇ ਪਿੰਡ ਢੇਲਪੁਰ ਦਾ ਪਰਿਵਾਰ ਸੀ ਜੋ ਕਿ ਬਹੁਤ ਸੇਵਾ ਕਰਦੇ ਸਨ ਇੱਥੇ। ਉਹ ਹਰ ਰੋਜ਼ ਇੱਥੇ ਦੀਵਾ ਬਾਲਦੇ ਸਨ, ਜੋ ਕਿ ਸਾਨੂੰ ਪਿੰਡ ਦੀ ਸੰਗਤ ਨੇ, ਬਜ਼ੁਰਗਾਂ ਨੇ ਦੱਸਿਆ ਆ। ਅਤੇ ਹੌਲੀ ਹੌਲੀ ਸਮੇਂ ਅਨੁਸਾਰ ਉਹਨਾਂ ਦੀਆਂ ਜੋ ਮਨੋਕਾਮਨਾ ਸਨ, ਪੂਰੀਆਂ ਹੁੰਦੀਆਂ ਗਈਆਂ ਅਤੇ ਫਿਰ ਪਿੰਡ ਵੀ ਇੱਥੇ ਆਉਣ ਲੱਗ ਪਿਆ ਅਤੇ ਸੰਗਤ ਜੁੜਨ ਲੱਗ ਪਈ। ਅਤੇ ਥੋੜ੍ਹੇ ਚਿਰ ਬਾਅਦ ਪਿੰਡ ਦੀ ਸੰਗਤ ਇਕੱਠੀ ਹੋ ਕੇ ਧੰਨ ਧੰਨ ਬਾਬਾ ਅਜੀਤ ਸਿੰਘ ਜੀ ਹੰਸਾਲੀ ਸਾਹਿਬ ਵਾਲੇ ਮਹਾਂਪੁਰਖ ਬ੍ਰਹਮ ਗਿਆਨੀ, ਉਹਨਾਂ ਕੋਲ ਗਈ ਅਤੇ ਉਹਨਾਂ ਨੂੰ ਪ੍ਰਸ਼ਨ ਕੀਤਾ ਕਿ ਬਾਬਾ ਜੀ, ਇਹ ਸਮਾਧ ਕਿਹਨਾਂ ਦੀ ਹੈ? ਅਤੇ ਉਹਨਾਂ ਨੇ ਦੱਸਿਆ ਕਿ ਇਹ ਸਮਾਧ ਸਿੰਘ ਸ਼ਹੀਦਾਂ ਜੀ ਦੀ ਸਮਾਧ ਹੈ। ਅਤੇ ਉਹਨਾਂ ਨੇ ਕਿਹਾ ਕਿ ਇੱਥੇ ਪ੍ਰਕਾਸ਼ ਕਰਾਓ ਅਤੇ ਇੱਥੇ ਅਖੰਡ ਜੋਤ ਲਾਓ। ਅਤੇ ਜਿੱਥੇ ਅੱਜ ਮਹਾਰਾਜ ਜੀ ਦਾ ਪ੍ਰਕਾਸ਼ ਕੀਤਾ ਹੋਇਆ ਆ, ਇੱਥੇ ਹੀ ਉਹ ਸਮਾਧ ਅੱਜ ਵੀ ਪ੍ਰਕਾਸ਼ਿਤ ਆ। ਅਤੇ ਇੱਥੇ ਹਰ ਦਸਵੀਂ ਅਤੇ ਐਤਵਾਰ ਦਾ ਦਿਹਾੜਾ ਬਹੁਤ ਸ਼ਰਧਾ ਨਾਲ ਮਨਾਇਆ ਜਾਂਦਾ ਆ। ਅਤੇ ਤੁਸੀਂ ਵੀ ਆ ਕੇ ਇੱਥੇ ਆਪਣੀਆਂ ਮਨੋਕਾਮਨਾ ਪੂਰੀਆਂ ਕਰ ਸਕਦੇ ਹੋ। ਬਾਬਾ ਜੀ ਦੇ ਬਚਨ ਕਰਨ ਤੋਂ ਬਾਅਦ ਪਿੰਡ ਦੀ ਸੰਗਤ ਨੇ ਹੌਲੀ ਹੌਲੀ ਗੁਰਦੁਆਰਾ ਸਾਹਿਬ ਦੀ ਉਸਾਰੀ ਸ਼ੁਰੂ ਕਰਵਾਤੀ ਅਤੇ ਪਿੰਡ ਦੀ ਸੰਗਤ ਨੇ ਬਹੁਤ ਸੇਵਾ ਕੀਤੀ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਕਿਸੇ ਨੇ ਦੋ ਕਨਾਲਾਂ ਦਿੱਤੀਆਂ ਨੇ, ਕਿਸੇ ਨੇ ਇਕੱਤੀ ਲੱਖ ਦਿੱਤਾ ਆ, ਕਿਸੇ ਨੇ ਜ਼ਮੀਨ ਦਿੱਤੀ ਆ ਅਤੇ ਸੰਗਤ ਨੇ ਆਪਣੀਆਂ ਆਪਣੀਆਂ ਸ਼ਰਧਾ ਅਨੁਸਾਰ ਸੇਵਾ ਕੀਤੀਆਂ ਨੇ। ਅਤੇ ਇੱਥੇ ਇਹ ਲੰਗਰ ਹਾਲ ਆ, ਜਿੱਥੇ ਹਰ ਦਸਵੀਂ ਨੂੰ ਲੰਗਰ ਚੱਲਦਾ ਆ।
ਅਤੇ ਸਾਧ ਸੰਗਤ ਜੀ, ਇਹ ਉਹ ਨਿਸ਼ਾਨ ਸਾਹਿਬ ਹੈ ਜੋ ਕਿ ਧੰਨ ਧੰਨ ਬਾਬਾ ਅਜੀਤ ਸਿੰਘ ਜੀ ਨੇ ਹੰਸਾਲੀ ਸਾਹਿਬ ਵਾਲੇ ਮਹਾਂਪੁਰਖਾਂ ਨੇ ਲਗਵਾਇਆ ਸੀ। ਅਤੇ ਹੋਰ ਗੁਰਦੁਆਰਿਆਂ ਦੀ ਵੀਡੀਓ ਦੇਖਣ ਲਈ ਚੈਨਲ ਨੂੰ ਕਰ ਦਿਓ ਤੁਸੀਂ ਸਬਸਕ੍ਰਾਈਬ ਅਤੇ ਬੈਲ ਆਈਕਨ ਦੱਬ ਦਿਓ ਤਾਂ ਜੋ ਤੁਹਾਨੂੰ ਨਵੀਂ ਨਵੀਂ ਵੀਡੀਓ ਮਿਲਦੀਆਂ ਰਹਿਣ।